ਕੌਡੀ, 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 ਕੌਡੀ।
ਬਾਪੂ, ਮੇਰੀ ਉਮਰ ਤੈਨੂੰ ਲੱਗ ਜਾਵੇ, ਜਿਉਂਦਾ ਰਹਿ ਬਾਪੂ। ਫਰੰਦੀਪੁਰੀਆ ਗੋਪੀ ਬਾਜੇਖਾਨੇ ਵਾਲਿਆ।
ਆਓ ਗੋਪੀ ਫਰੰਦੀਪੁਰੀਆ, ਮਾਈਕ ਪੱਤਣਾ ਵਾਲਾ ਫਰੰਦੀਪੁਰੀਆ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ। ਆਓ ਸਾਹਮਣੇ ਫਰੰਦੀਪੁਰੀਆ ਗੋਪੀ ਲਾ ਗਿਆ ਮੇਰੇ ਵੀਰੋ ਰੋਪੜੀਆ ਤਾਲਾ, ਹੁੰਦੀ ਲਾਲਾ ਲਾਲਾ। ਅੱਜ ਮੇਰੇ ਵੀਰੋ ਰਾਜਾ ਸਾਂਸੀ ਹਵਾਈ ਅੱਡੇ ਦੇ ਲਾਗੇ ਪੈ ਗਏ ਪੜਾਕੇ। ਬੋਲੇ ਸੋ
ਮੈਚ ਕਾਹਦਾ, ਦੁਨੀਆ ਖੁਸ਼ ਹੋ ਗਈ ਆ।
ਲੈ ਵੀ ਇਧਰ ਸ਼ੰਮਾ ਕਬੂਤਰ ਕਹਿੰਦਾ ਵੀ ਮੈਚ ਕਾਹਦਾ, ਅੱਗ ਕੱਢੀ ਪਈ ਐ। ਸਰਦਾਰ ਦਿਲਬਾਗ ਸਿੰਘ ਜੀ ਘਰਿਆਲੇ ਵਾਲੇ ਪ੍ਰਸਿੱਧ ਕਬੱਡੀ ਕੋਚ ਨੇ, ਵਕਤ ਵਕਤ ਤੇ ਸੈਮੀਨਾਰ ਵੀ ਕਰਦੇ ਆ ਔਰ ਰੈਫਰੀਸ਼ਿਪ ਦੀਆਂ ਸੇਵਾਵਾਂ ਦਿੰਦਾ। ਪਰ ਆ ਏਕਮ, ਏਕਮ ਤੇ ਜੀਵਨ, ਏਕਮ।
ਏਕਮ ਏਕਮ ਹੋ ਗਈ ਓਏ।
ਏਕਮ 60,000 ਦੇ ਹੋ ਗਏ। ਗਾਂ ਗੂੰ ਚੰਗੀ ਆ ਜਾਣੀ ਐ, ਮੱਝ ਵੀ ਮੋਹਰਾ ਨਸਲ ਦੀ ਮਿਲ ਜਾਣੀ ਐ, ਪਰ ਗੋਪੀ, ਗੋਪੀ, ਆਹ ਟੱਕਰ, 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 ਗੋਪੀ, ਗੋਪੀ।
ਓਏ ਮੇਲਾ ਬਣ ਗਿਆ।
ਗੋਪੀ ਦੋ ਗਏ, ਨਾਮ ਚੱਲਦਾ।
ਆਓ ਸੌਖਾ ਨਹੀਂ, ਉਹ ਜੱਗ ਉਤੇ ਨਾਮ ਚੱਲਦਾ। ਦੁਨੀਆ ਸੋਚਾਂ 'ਚ ਪਈ ਦਿਲਬਾਗ ਸਿਆਂ ਵੀ ਕੌਣ ਨਿੱਕਾ ਹਾਥੀ ਮੋੜ ਕੇ ਉਹ ਟਿੱਬੇ ਦੇ ਬਰਾਬਰ ਲਾਊਗਾ, ਵੀ ਗਾਂ ਲੱਭਣੀ ਆ, ਉਹ ਗਾਂ ਲੱਭਣੀ। ਓ ਰਿਪੋਰਟਾਂ ਓਕੇ ਆ ਓਏ।
ਮੈਨੂੰ ਲੱਗਦਾ ਏਕਮ ਦੇ ਵੀ ਦੋ ਜੱਫੇ ਹੋ ਗਿਆ। ਭੈਣਾਂ ਸੌ ਸੌ ਚਾਅ ਮਨਾਉਂਦੀਆਂ ਏਕਮ ਸਿਆਂ। ਹੋ ਤਿਆਰ ਮੁੰਡਿਆ, ਲੈ ਵੀ ਲੋਧੀ ਸਿਆਂ, ਸਿੰਘਾ, ਆ ਸਿੰਘਾ, ਸਿੰਘਾ।
ਓ ਲੋਧੀ ਮੇਲਾ ਲੁੱਟ ਗਿਆ। ਲੋਧੀ 60,000 ਦਾ ਜੱਫਾ ਲਾ ਗਿਆ।
ਜਗਦੇਵ ਕਲਾਂ ਵਾਲੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।